ਡਾਕਟਰ ਕੀ ਹੈਗੇ, ਡਾਕਟਰ ਇੱਕ ਤੋਹਫਾ ਹੈ।
ਠੀਕ ਹੈ।
ਹਾਂਜੀ, ਸਭ ਤੋਂ ਵਧੀਆ ਡਾਕਟਰ ਅਬੋਹਰ ਵਿੱਚ ਤਾਂ ਪਹਿਲੀ ਵਾਰੀ ਮਿਲੇ ਨੇ ਜੇ ਡਾਕਟਰ ਮੈਨੂੰ।
ਠੀਕ ਹੈ।
ਹਾਂਜੀ, ਬਹੁਤ ਵਧੀਆ। ਇਹ ਵੀ ਡਾਕਟਰ ਸਾਹਿਬ ਹੈਗੇ, ਇਹ ਨਹੀਂ ਗੱਲ ਵੀ ਇੱਕ ਤਾਂ ਹੁੰਦਾ ਨਾ ਵੀ ਹਵਾ ਦੇਣੀ ਜਾਂ ਹੋਰ। ਵਾਕਈ ਡਾਕਟਰ ਸਾਹਿਬ ਹੈ, ਮੈਂ ਤਾਂ ਬਹੁਤ ਇਹਨਾਂ ਨੂੰ ਮੰਨ ਗਿਆ, ਵਾਕਈ ਵੀ ਡਾਕਟਰ ਐਕਚੁਅਲੀ ਵਧੀਆ।
ਠੀਕ ਹੈ।
ਕਈ ਤਾਂ ਐਂ ਹੁੰਦਾ ਵੀ ਐਵੇਂ ਪਰਹੇਜ਼ ਕਰੀ ਜਾਣੀ, ਉਹ ਨਹੀਂ, ਬਹੁਤ ਵਧੀਆ। ਬਲੀਡਿੰਗ ਜ਼ਿਆਦਾ ਹੋ ਰਹੀ ਸੀ ਨਾ।
ਹਾਂ, ਬਲੀਡਿੰਗ ਕਾਫੀ ਜ਼ਿਆਦਾ ਸੀ।
ਤੇ ਫਿਰ ਮੈਂ ਕਿਹਾ ਵੀ ਜਲਦੀ ਕਰ ਲਓ, ਕਿਤੇ ਇਧਰੋਂ ਖਤਮ ਹੀ ਨਾ ਹੋ ਜੇ ਬਲੀਡਿੰਗ।
ਨਹੀਂ, ਤਾਂ ਹੀ ਆਪਾਂ ਦੋ ਹਿੱਸਿਆਂ 'ਚ ਕੀਤਾ, ਪਹਿਲਾਂ ਨਾੜ ਬਚਾਈ, ਫਿਰ ਹੱਥ ਵਾਲੀ ਗੱਲ ਕੀਤੀ ਗੱਲ।
ਹਾਂਜੀ, ਹਾਂਜੀ। ਬਹੁਤ, ਮਤਲਬ ਤੁਸੀਂ ਮਿਹਨਤ ਬਹੁਤ ਕੀਤੀ ਹੈ।
ਬਹੁਤ ਵਧੀਆ ਸਰ, ਮੈਨੂੰ ਬਹੁਤ ਖੁਸ਼ੀ ਹੈ ਤੁਸੀਂ ਵਧੀਆ ਜੀ। ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅਬੋਹਰ ਦੇ ਨਾਗਪਾਲ ਨਰਸਿੰਗ ਹੋਮ ਦੇ ਸਰਜਨ ਡਾਕਟਰ ਅਮਨ ਨਾਗਪਾਲ ਨੇ ਇੱਕ ਸਾਬਕਾ ਫੌਜੀ ਦਾ ਆਪਰੇਸ਼ਨ ਕਰਕੇ ਉਹਨਾਂ ਦੀ ਜਾਨ ਬਚਾਈ ਹੈ। ਇਹ ਇੱਕ ਐਸਾ ਆਪਰੇਸ਼ਨ ਸੀ ਜਿਸ ਵਿੱਚ ਜ਼ਖਮੀ ਸਾਬਕਾ ਫੌਜੀ ਦਾ ਇੱਕ ਹੱਥ ਅਤੇ ਇੱਕ ਕੰਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ, ਨਾਲੇ ਗਰਦਨ ਅਤੇ ਹੱਥ ਵੀ ਬੁਰੀ ਤਰ੍ਹਾਂ ਕੱਟੇ ਗਏ। ਉਹਨਾਂ ਦੀ ਹਾਲਤ ਵਿੱਚ ਸੁਧਾਰ ਆ ਰਿਹਾ ਹੈ। ਸਾਬਕਾ ਫੌਜੀ ਦੇ ਪਰਿਵਾਰ ਨੇ ਡਾਕਟਰ ਅਮਨ ਨਾਗਪਾਲ ਨੂੰ thank you ਕਿਹਾ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਤੂਤਵਾਲਾ ਵਾਸੀ ਅਮਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਫੁੱਫੜ ਇਕਬਾਲ ਸਿੰਘ ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਦੇ ਪਿੰਡ ਖੇਰਾ ਕਲਾਂ ਤੋਂ ਅਬੋਹਰ ਦੇ ਪਿੰਡ ਤੂਤਵਾਲਾ ਆਏ ਸਨ। ਜਦ ਉਹ ਬਾਈਕ ਉੱਪਰ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਦਾ ਬਾਈਕ ਅਨਬੈਲੈਂਸ ਹੋ ਕੇ ਖੇਤਾਂ ਵਿੱਚ ਲੱਗੀ ਕੋਬਰਾ ਤਾਰਾਂ ਨਾਲ ਟਕਰਾ ਗਿਆ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਉਧਰ ਸਾਬਕਾ ਫੌਜੀ ਇਕਬਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਅਬੋਹਰ ਵਿੱਚ ਨਾਗਪਾਲ ਨਰਸਿੰਗ ਹੋਮ ਵਿੱਚ ਜੋ ਜ਼ਿੰਦਗੀ ਮਿਲੀ, ਉਹ ਉਸ ਨੂੰ ਕਦੇ ਨਹੀਂ ਭੁੱਲ ਸਕਦੇ। ਡਾਕਟਰ ਅਮਨ ਨਾਗਪਾਲ ਦਾ ਸ਼ੁਕਰੀਆ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਡਾਕਟਰ ਅਬੋਹਰ ਲਈ ਤੋਹਫਾ ਹਨ, ਜੋ ਉਹਨਾਂ ਵਰਗੇ ਮਰੀਜ਼ਾਂ ਦੀ ਜਾਨ ਬਚਾ ਰਹੇ ਹਨ। ਕੀ ਨਾਮ ਹੈ ਸਰ ਤੁਹਾਡਾ?
ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਤੂਤਵਾਲਾ ਜੀ।
ਇਹ ਕੌਣ ਲੱਗਦੇ ਨੇ ਆਪਣੇ?
ਇਹ ਮੇਰੇ ਅੰਕਲ ਨੇ, ਫੁੱਫੜ ਜੀ ਨੇ।
ਠੀਕ ਹੈ, ਇਹਨਾਂ ਕੀ ਨਾਮ ਹੈ?
ਇਕਬਾਲ ਸਿੰਘ ਸਰਦਾਰ।
ਗੱਲ ਕੀ ਹੋਈ ਸੀ?
ਇਹ ਆਪਣੇ ਇੱਥੇ ਆਏ ਸੀ ਪਿੰਡ ਆਪਣੇ, ਤੇ ਐਕਸੀਡੈਂਟ ਹੋ ਗਿਆ ਸੀ, ਤਾਰਾਂ 'ਚ ਵੱਜੇ ਸੀ ਜਾ ਕੇ, ਤੇ ਗਲੇ 'ਚ ਪ੍ਰੋਬਲਮ ਹੋ ਗਈ ਸੀ, ਵੱਢੇ ਗਏ ਸੀ ਇੱਥੋਂ ਅਸਕੋ ਨਾੜਾ, ਤੇ ਹੱਥ ਪੂਰਾ ਡੈਮੇਜ ਸੀ, ਮਸਲ ਸਾਰੇ ਖਤਮ ਸੀ। ਤੇ ਉਸ ਤੋਂ ਬਾਅਦ ਸਾਨੂੰ ਐਮਰਜੈਂਸੀ 'ਚ ਇੱਥੇ ਆਏ ਅਸੀਂ ਲੈ ਕੇ। ਉਸ ਤੋਂ ਬਾਅਦ ਸਾਨੂੰ ਡਾਕਟਰ ਸਾਹਿਬ ਨੇ ਵਧੀਆ ਕੰਸਲਟ ਕੀਤਾ ਤੇ ਉਹਨਾਂ ਨੇ ਪੂਰੀ ਵਾਹ ਲਾ ਕੇ ਸਾਨੂੰ ਇਸ ਖਤਰੇ ਤੋਂ ਬਾਹਰ ਕੱਢਿਆ ਜੀ। ਹਾਂਜੀ।
ਟ੍ਰੀਟਮੈਂਟ ਵਧੀਆ ਹੋਇਆ?
ਹਾਂਜੀ, ਬਿਲਕੁਲ ਵਧੀਆ ਜੀ।
ਸਰਜਰੀ ਵਧੀਆ ਹੋਈ ਹੈ?
ਹਾਂਜੀ, ਬਿਲਕੁਲ ਜੀ।
ਹੁਣ ਠੀਕ ਨੇ ਵੈਸੇ?
ਬਸ ਹੁਣ ਬਹੁਤ ਫਰਕ ਹੈ ਅੱਗੇ ਨਾਲੋਂ, ਹੌਲੀ ਹੌਲੀ ਬਾਕੀ ਸਹੀ ਹੋਣਗੇ ਟਾਈਮ ਨਾਲ। ਹਾਂਜੀ।
ਬਾਕੀ ਇੱਥੇ ਫੈਸਿਲਿਟੀ ਕਿਵੇਂ ਲੱਗੀ?
ਫੈਸਿਲਿਟੀ ਬਿਲਕੁਲ ਵਧੀਆ ਜੀ, ਚੱਲ ਰਹੀ ਜੀ। ਹਾਂਜੀ।
ਡਾਕਟਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ ਬਾਰੇ ਤਾਂ ਇਹ ਹੈ ਜੀ, ਸਾਨੂੰ ਪੇਸ਼ੈਂਟ ਸਾਡਾ ਸਹੀ ਹੋ ਗਿਆ, ਬਹੁਤ ਥੈਂਕਫੁਲ ਹਾਂ ਅਸੀਂ ਉਹਨਾਂ ਦੇ।
ਤੁਹਾਡਾ?
ਇਕਬਾਲ ਸਿੰਘ।
ਇਹ ਘਟਨਾ ਕਿਵੇਂ ਹੋਈ ਤੁਹਾਡੇ ਨਾਲ?
ਨਾ, ਬਾਈਕ ਤੇ ਆਉਂਦਾ ਸੀ ਨਾ, ਇੱਧਰੋਂ ਲੇਡੀਜ਼ ਆ ਗਈਆਂ ਇੱਕਦਮ, ਉਹ ਰੋਟੀ ਖਾਂਦੀਆਂ ਸੀ ਤੇ ਉਹ ਉੱਠੀਆਂ ਉੱਧਰੋਂ, ਤੇ ਮੈਂ ਉੱਧਰੋਂ ਬਾਈਕ ਤੇ ਜਦੋਂ ਆਉਣ ਲੱਗਾ, ਇੱਕਦਮ ਬ੍ਰੇਕ ਲਾਏ ਤੇ ਉਹ ਸਲਿੱਪ ਕਰਕੇ ਨਾ ਸਾਈਡ ਤੇ ਜਾ ਵੱਜਿਆ ਮੋਟਰਸਾਈਕਲ।
ਕੋਬਰਾ ਤਾਰਾਂ 'ਚ ਵੱਜਿਆ?
ਹਾਂ, ਜਿਹੜੀਆਂ ਤਾਰਾਂ ਦੂਜੀਆਂ ਬਲੇਡ ਵਾਲੀਆਂ ਤਾਰਾਂ ਹੁੰਦੀਆਂ ਨਾ, ਉਹਨਾਂ 'ਚ ਜਾ ਵੱਜਿਆ।
ਹਾਂਜੀ ਹਾਂਜੀ ਠੀਕ ਹੈ।
ਤੇ ਉਹ ਇੱਕ ਸਾਈਡ 'ਤੇ ਜਾ ਕੇ ਵੱਜਿਆ, ਜਿਵੇਂ ਹੀ ਆਪ ਆ ਵੱਢਿਆ ਗਿਆ ਇੱਧਰੋਂ।
ਹਾਂ, ਬਸ ਹਿਲਾਓ ਨਾ, ਕੋਈ ਗੱਲ ਨਹੀਂ।
ਹੈਂ?
ਹਿਲਾਓ ਨਾ।
ਉਹ ਉਹਨੇ ਹੱਥ ਨਾਲ ਕੋਈ।
ਡਾਕਟਰ ਸਾਹਿਬ ਕੋਲ ਆਏ ਹੋ ਤੁਸੀਂ, ਇਲਾਜ ਕਿਵੇਂ ਹੋਇਆ?
ਬਹੁਤ ਵਧੀਆ ਇਲਾਜ ਹੈ।
ਠੀਕ ਹੈ।
Is the best doctor.
ਠੀਕ ਹੈ। ਕੋਈ ਜਿਹੜੀ ਫੈਸਿਲਿਟੀ ਦਿੱਤੀ ਗਈ ਹੈ, ਉਹ ਕਿਸ ਤਰ੍ਹਾਂ ਦੀ ਹੈ?
ਬਹੁਤ ਵਧੀਆ। ਇਹ ਡਾਕਟਰ ਦਾ ਨਾਮ ਭੁੱਲ ਗਿਆ ਮੈਂ।
ਅਮਨ।
ਅਮਨ। ਇਹ ਬਹੁਤ ਵਧੀਆ ਡਾਕਟਰ ਸਾਹਿਬ, ਸਾਰਿਆਂ ਨਾਲੋਂ ਵਧੀਆ ਇਹ ਡਾਕਟਰ ਜਿਹੜੇ ਵੀ ਇੰਨੇ ਬੈਸਟ ਹੈਗੇ, ਕੋਈ ਅੰਤ ਨਹੀਂ।
ਠੀਕ। ਠੀਕ ਹੈ।
ਮੈਂ ਤਾਂ ਬਹੁਤ ਵਧੀਆ ਡੀਲ ਵੀ ਬਹੁਤ ਵਧੀਆ ਕੀਤੀ ਹੈ, ਪਿਆਰ ਵੀ ਬੜਾ ਦਿੱਤਾ ਇਹਨਾਂ ਨੇ।
ਠੀਕ ਹੈ।
ਤੇ ਮੈਂ ਤਾਂ ਲਾਈਕ, ਬਹੁਤ ਲਾਈਕ ਕਰ ਰਿਹਾ ਹਾਂ ਅੱਜ।
ਠੀਕ ਹੈ। ਕੰਨ ਵੀ ਇਹਨਾਂ ਦਾ ਸਹੀ ਹੋ ਗਿਆ?
ਹਾਂਜੀ।
ਕੰਨ?
ਹਾਂ, ਕੰਨ ਤੋਂ ਦੂਸਰਾ ਕੀ ਨਾਂ ਸੀ ਉਹਦਾ ਮੁੰਡੇ ਦਾ, ਬਹੁਤ ਵਧੀਆ ਬਣਾਤਾ।
ਠੀਕ ਹੈ।
ਹਾਂਜੀ, ਉਹਨਾਂ ਨੇ ਫਿਰ ਮੈਨੂੰ ਫੋਟੋ ਦਿਖਾਈ ਨਾ ਕਰਕੇ।
ਠੀਕ ਹੈ ਜੀ।
ਕਹਿੰਦਾ ਬਣਾਤਾ ਵਧੀਆ, ਪਹਿਲੇ ਵਰਗਾ ਹੀ।
ਠੀਕ ਹੈ।
ਹਾਂਜੀ, ਡਾਕਟਰ ਕੀ ਹੈਗੇ, ਡਾਕਟਰ ਇੱਕ ਤੋਹਫਾ ਹੈ।
ਠੀਕ ਹੈ।
ਹਾਂਜੀ, ਸਭ ਤੋਂ ਵਧੀਆ ਡਾਕਟਰ ਅਬੋਹਰ ਵਿੱਚ ਤਾਂ ਪਹਿਲੀ ਵਾਰੀ ਮਿਲੇ ਨੇ ਜੇ ਡਾਕਟਰ ਮੈਨੂੰ।
ਠੀਕ ਹੈ।
ਹਾਂਜੀ, ਬਹੁਤ ਵਧੀਆ। ਡਾਕਟਰ ਕੀ ਹੈਗੇ, ਡਾਕਟਰ ਇੱਕ ਤੋਹਫਾ ਹੈ।
ਠੀਕ ਹੈ।
ਹਾਂਜੀ, ਸਭ ਤੋਂ ਵਧੀਆ ਡਾਕਟਰ ਅਬੋਹਰ ਵਿੱਚ ਤਾਂ ਪਹਿਲੀ ਵਾਰੀ ਮਿਲੇ ਨੇ ਜੇ ਡਾਕਟਰ ਮੈਨੂੰ।
ਠੀਕ ਹੈ।
ਹਾਂਜੀ, ਬਹੁਤ ਵਧੀਆ। ਇਹ ਵੀ ਡਾਕਟਰ ਸਾਹਿਬ ਹੈਗੇ, ਇਹ ਨਹੀਂ ਗੱਲ ਵੀ ਇੱਕ ਤਾਂ ਹੁੰਦਾ ਨਾ ਵੀ ਹਵਾ ਦੇਣੀ ਜਾਂ ਹੋਰ, ਵਾਕਈ ਡਾਕਟਰ ਸਾਹਿਬ ਹੈ। ਮੈਂ ਤਾਂ ਬਹੁਤ ਇਹਨਾਂ ਨੂੰ ਮੰਨ ਗਿਆ, ਵਾਕਈ ਵੀ ਡਾਕਟਰ ਐਕਚੁਅਲੀ ਵਧੀਆ।
ਠੀਕ ਹੈ।
ਕਈ ਤਾਂ ਐ ਹੁੰਦਾ ਵੀ ਐਵੇਂ ਪਰਹੇਜ਼ ਕਰੀ ਜਾਣੀ, ਉਹ ਨਹੀਂ, ਬਹੁਤ ਵਧੀਆ।
ਠੀਕ ਹੈ। ਕੇਸ ਸੀਗਾ, ਬੜਾ ਕ੍ਰਿਟੀਕਲ ਕੇਸ ਸੀਗਾ, ਤੇ ਕਿਸ ਤਰ੍ਹਾਂ ਇਲਾਜ ਹੋਇਆ?
ਦੇਖੋ, ਅੱਗੇ ਵੀ ਸਾਡੇ ਕੋਲ ਪੇਸ਼ੈਂਟ ਆਇਆ ਹੈ, ਇਹਨਾਂ ਦਾ ਤਾਰਾਂ ਕਰਕੇ ਪੂਰਾ ਗਲਾ ਕੱਟਿਆ ਗਿਆ ਸੀਗਾ ਜੀ ਖੱਬੇ ਪਾਸੋਂ। ਅੰਦਰੋਂ ਨਾੜਾਂ, ਵੱਡੀ ਨਾੜ ਤੋਂ ਇਲਾਵਾ ਛੋਟੀ ਸਾਰੀ ਨਾੜਾਂ ਕੱਟੀਆਂ ਗਈਆਂ ਸੀਗੀਆਂ। ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ। ਬਾਊ ਜੀ ਪਹਿਲਾਂ ਆਰਮੀ 'ਚ ਰਹੇ ਨੇ, ਹਿੰਮਤ ਹੈ, ਇਹ ਆਪਦੇ ਦਲੇਰੀ ਨਾਲ ਹਸਪਤਾਲ ਤੱਕ ਪਹੁੰਚੇ ਤੇ ਇਹਨਾਂ ਨੇ ਆ ਕੇ ਇੱਕੋ ਹੀ ਗੱਲ ਕਹੀ, ਤੁਸੀਂ ਕਰੋ ਬਸ। ਇਹਨਾਂ ਦੀ ਦਲੇਰੀ ਕਰਕੇ ਸਾਨੂੰ ਹਿੰਮਤ ਮਿਲੀ, ਅਸੀਂ ਹਿੰਮਤ ਕੀਤੀ। ਜਿੰਨੀ ਨਾੜਾਂ ਸੀ ਸਾਰੀ ਰਿਪੇਅਰਡ ਨੇ। ਹੁਣ ਮਰੀਜ਼ ਦਾ ਵਧੀਆ, ਤੁਸੀਂ ਬੋਲਦੇ ਸੁਣਿਆ ਹੀ ਹੈ, ਖਤਰੇ ਤੋਂ ਬਾਹਰ ਨੇ ਬਿਲਕੁਲ।
ਕਿਹੜੇ ਕਿਹੜੇ ਮਤਲਬ ਬੋਡੀ ਪਾਰਟ ਸੀਗੇ ਜਿਨ੍ਹਾਂ ਦੇ ਉੱਪਰ ਕੱਟ ਲੱਗੀ ਸੀ?
ਗਰਦਨ, ਖੱਬੇ ਪਾਸੇ ਦੀ ਗਰਦਨ ਕੱਟੀ ਗਈ ਸੀ, ਹੱਥ ਸਾਰਾ ਹੀ ਕੱਟਿਆ ਗਿਆ ਸੀਗਾ, ਚੀਚੀ ਉਂਗਲ ਤੋਂ ਲੈ ਕੇ ਕੂਹਣੀ ਤੱਕ ਸਾਰਾ ਹੀ ਹੱਥ ਕੱਟਿਆ ਗਿਆ ਸੀਗਾ, ਸਾਰਾ ਹੀ ਖੁੱਲ ਗਿਆ ਸੀਗਾ ਤਾਰਾਂ ਕਰਕੇ। ਦੋਨੋਂ ਚੀਜ਼ਾਂ ਰਿਪੇਅਰ ਨੇ, ਮੂਵਮੈਂਟ ਵੀ ਵਧੀਆ ਹੈ, ਵੌਇਸ ਵੀ ਵਧੀਆ ਹੈ।